ਫਿਲੌਰ ਤੋਂ ਨਵਾਂ ਸ਼ਹਿਰ ਵਾਇਆ ਰਾਹੋਂ ਇਸ ਸੜਕ ਤੇ ਇੱਕ ਪਿੰਡ ਆਉਂਦਾ ਹੈ ਲਸਾੜਾ। ਬੜਾ ਮਸ਼ਹੂਰ ਕਸਬਾ ਹੈ ਲਸਾੜਾ। ਤੇ ਇਸ ਨੂੰ ਜਾਂਦੀ ਲਿੰਕ ਰੋਡ ਤੇ ਇੱਕ ਗੇਟ ਬਣਿਆ ਹੋਇਆ ਹੈ, ਯਾਦਗਾਰੀ ਗੇਟ ਸ਼ਹੀਦ ਬਾਬੂ ਲਾਭ ਸਿੰਘ। ਤੇ ਲਸਾੜਾ ਪਿੰਡ ਦੀ ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਹੈ। ਪਿੰਡ ਲਸਾੜਾ ਸ਼ਹੀਦ ਬਾਬੂ ਲਾਭ ਸਿੰਘ ਕਰਕੇ ਬੜਾ ਹੀ ਪ੍ਰਸਿੱਧ ਹੈ। 1947 Da ik Anokha Shaheed Babu Labh Singh। ਬਾਬੂ ਲਾਭ ਸਿੰਘ ਦਾ ਬੁੱਤ ਇਸ ਪਿੰਡ ਦੇ ਅੱਡੇ ਤੇ ਬਣਿਆ ਹੈ, ਸ਼ਹੀਦ ਬਾਬੂ ਲਾਭ ਸਿੰਘ। ਸ਼ਹੀਦ ਬਾਬੂ ਲਾਭ ਸਿੰਘ ਕੋਈ 1947 ਦੇ ਫਿਰਕੂ ਫਸਾਦਾਂ ਵਿੱਚ ਨਹੀਂ ਸ਼ਹੀਦ ਹੋਏ। ਕੌਮੀ ਏਕਤਾ ਅਤੇ ਭਾਈਚਾਰਕ ਸਾਂਝ ਦੇ ਯਤਨਾਂ ਖਾਤਰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਤੇ ਇਹ ਉਹਨਾਂ ਦਾ ਸਾਰਾ ਵੇਰਵਾ ਤੇ ਇਤਿਹਾਸ ਲਿਖਿਆ ਹੋਇਆ ਹੈ, ਸ਼ਹੀਦ ਬਾਬੂ ਲਾਭ ਸਿੰਘ। ਬਾਬੂ ਲਾਭ ਸਿੰਘ ਦਾ ਜਨਮ 1895 ਵਿੱਚ ਲਸਾੜਾ ਪਿੰਡ ਵਿੱਚ ਹੀ ਹੋਇਆ। 1914 ਵਿੱਚ 10ਵੀਂ ਪਾਸ ਕਰਕੇ ਉਹ ਫੌਜ ਵਿੱਚ ਕਲਰਕ ਭਰਤੀ ਹੋ ਗਏ। ਇਸ ਕਰਕੇ ਉਹਨਾਂ ਦੇ ਨਾਂ ਨਾਲ ਸਦਾ ਲਈ ਬਾਬੂ ਸ਼ਬਦ ਜੁੜ ਗਿਆ। 1921 ਵਿੱਚ ਵਾਪਰੇ ਸਾਕਾ ਨਨਕਾਣਾ ਸਾਹਿਬ ਤੋਂ ਉਹ ਬਹੁਤ ਦੁਖੀ ਹੋਏ ਅਤੇ ਅੰਗਰੇਜ਼ੀ ਫੌਜ ਦੀ ਨੌਕਰੀ ਛੱਡ ਕੇ ਘਰ ਵਾਪਸ ਆ ਗਏ। ਰੋਜੀ ਰੋਟੀ ਖਾਤਰ ਉਹਨਾਂ ਨੇ ਇੱਥੇ ਤੂੜੀ ਦਾ ਟਾਲ ਲਗਾ ਲਿਆ ਤੇ ਜਦੋਂ ਸਿੱਖਾਂ ਨੇ ਗੁਰਦੁਆਰਾ ਸੁਧਾਰ ਲਹਿਰ ਚਲਾਈ ਤਾਂ ਇਹ ਉਸ ਵਿੱਚ ਭਾਗ ਲੈਣ ਲੱਗ ਪਏ। 1922 ਵਿੱਚ ਗੁਰੂ ਕਾ ਬਾਗ ਮੋਰਚਾ, 1924 ਵਿੱਚ ਜੈਤੋ ਦਾ ਮੋਰਚਾ ਵਿੱਚ ਗ੍ਰਿਫਤਾਰੀ ਦਿੱਤੀ ਤੇ ਜੇਲ੍ਹ ਗਏ। 1925 ਵਿੱਚ ਗੁਰਦੁਆਰਾ ਐਕਟ ਵਿਰੁੱਧ ਮੋਰਚਾ ਲੱਗਾ ਤਾਂ ਇਹਨਾਂ ਨੇ ਉਸ ਵਿੱਚ ਵੀ ਭਾਗ ਲਿਆ। ਇਹਨਾਂ ਦੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅਕਾਲੀ ਦਲ ਵੱਲੋਂ ਉਹਨਾਂ ਨੂੰ ਜਲੰਧਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ। ਕਾਂਗਰਸ ਦੇ ਪ੍ਰੋਗਰਾਮਾਂ ਵਿੱਚ ਵੀ ਇਹਨਾਂ ਨੇ ਹਿੱਸਾ ਲਿਆ, ਜਿਵੇਂ ਸਾਈਮਨ ਕਮਿਸ਼ਨ ਵਿਰੁੱਧ ਮੁਜ਼ਾਹਰੇ ਵਿੱਚ ਵੀ ਭਾਗ ਲਿਆ, ਸਿਵਲ ਨਾਫਰਮਾਨੀ, ਭਾਰਤ ਛੱਡੋ ਅੰਦੋਲਨ ਤੇ ਹੋਰ ਕਈ ਆਜ਼ਾਦੀ ਲਈ ਚੱਲੀਆਂ ਲਹਿਰਾਂ ਵਿੱਚ ਇਹਨਾਂ ਨੇ ਭਾਗ ਲਿਆ ਤੇ ਜਥੇ ਸਮੇਤ ਦਿੱਲੀ ਜਾ ਕੇ ਗ੍ਰਿਫਤਾਰੀ ਵੀ ਦਿੱਤੀ। 1945 ਵਿੱਚ ਇਹਨਾਂ ਨੂੰ ਅਕਾਲੀ ਦਲ ਪੰਜਾਬ ਦਾ ਪ੍ਰਧਾਨ ਚੁਣ ਲਿਆ ਗਿਆ ਤੇ ਇਹ ਆਪਣੀ ਸ਼ਹੀਦੀ ਤੱਕ ਇਸ ਅਹੁਦੇ ਤੇ ਬਣੇ ਰਹੇ। ਮਾਰਚ 1947 ਵਿੱਚ ਮੁਸਲਿਮ ਲੀਗ ਦੁਆਰਾ ਡਾਇਰੈਕਟ ਐਕਸ਼ਨ ਪ੍ਰੋਗਰਾਮ ਤੋਂ ਬਾਅਦ ਫਿਰਕੂ ਫਸਾਦ ਭੜਕ ਉੱਠੇ। 3 ਮਾਰਚ ਨੂੰ ਰਾਵਲਪਿੰਡੀ ਤੇ ਫਿਰ ਲਾਹੌਰ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਹੁੰਦੇ ਹੋਏ 6 ਮਾਰਚ ਨੂੰ ਇਹ ਫਿਰਕੂ ਫਸਾਦ ਜਲੰਧਰ ਵੀ ਆਣ ਪੁੱਜੇ। 6 ਮਾਰਚ ਵਾਲੇ ਦਿਨ ਸਾਰਾ ਦਿਨ ਜਲੰਧਰ ਵਿੱਚ ਸਾੜ ਫੂਕ ਤੇ ਸ਼ੋਰੇਬਾਜ਼ੀ ਹੁੰਦੀ ਰਹੀ।
ਅਕਾਲੀ ਦਲ ਦੇ ਇਕ ਵਫ਼ਾਦਾਰ ਆਗੂ ਮੰਗਲ ਸਿੰਘ ਦਾ ਵੀ ਕਤਲ ਹੋ ਗਿਆ। ਸਾਂਝੀਵਾਲਤਾ ਤੇ ਮਨੁੱਖਤਾ ਦੇ ਵਾਰਸ ਬਾਬੂ ਲਾਭ ਸਿੰਘ ਨੂੰ ਇਸ ਦਾ ਬੜਾ ਹੀ ਦੁੱਖ ਹੋਇਆ ਤੇ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਉਹ ਅਗਲੇ ਦਿਨ 7 ਮਾਰਚ ਨੂੰ ਜਲੰਧਰ ਆਣ ਪੁੱਜੇ ਤੇ ਜਲੰਧਰ ਵਿੱਚ ਇਕ ਸ਼ਾਂਤੀ ਮਾਰਚ ਕੱਢਿਆ। ਬੈਨਰਾਂ ਤੇ ਭਾਈਚਾਰਕ ਸਾਂਝ ਬਣਾਈ ਰੱਖਣ ਦੀ ਅਪੀਲ ਦੇ ਨਾਅਰੇ ਲਿਖੇ ਹੋਏ ਸਨ। ਜਦ ਇਹ ਸ਼ਾਂਤੀ ਕਾਫ਼ਲਾ ਰੈਣਕ ਬਾਜ਼ਾਰ ਵਿੱਚੋਂ ਲੰਘ ਰਿਹਾ ਸੀ ਤਾਂ ਇੱਕ ਫਿਰਕੂ ਜਨੂੰਨੀ ਮੁਸਲਿਮ ਲੀਗੀ ਦੰਗਾਕਾਰ ਨੂੰ ਇਹ ਮਨਜ਼ੂਰ ਨਾ ਹੋਇਆ। ਸੈਦਾਂ ਗੇਟ ਵਾਲੇ ਪਾਸੇ ਤੋਂ ਆ ਕੇ ਛੁਰਾ ਲੁਕੋਈ ਜਥੇ ਵਿੱਚ ਆਣ ਰਲਿਆ। ਜਦੋਂ ਬਾਬੂ ਲਾਭ ਸਿੰਘ ਉਸ ਦੇ ਨੇੜੇ ਆਏ ਤਾਂ ਉਹਨਾਂ ਉਸ ਦੇ ਢਿੱਡ ਵਿੱਚ ਛੁਰਾ ਖੋਭ ਦਿੱਤਾ। ਬਾਬੂ ਜੀ ਸਖ਼ਤ ਜ਼ਖ਼ਮੀ ਹੋ ਗਏ। ਜ਼ਖ਼ਮਾਂ ਦੀ ਤਾਬ ਨਾ ਸਹਾਰਦੇ ਹੋਏ ਉਹ 9 ਮਾਰਚ ਨੂੰ ਕੌਮੀ ਏਕਤਾ ਖਾਤਰ ਸ਼ਹੀਦ ਹੋ ਗਏ। ਇਸੇ ਪਿੰਡ ਵਿੱਚ ਉਹਨਾਂ ਦੇ ਨਾਂ ਇੱਕ ਸਕੂਲ ਹੈ। ਜਲੰਧਰ ਵਿੱਚ ਉਹਨਾਂ ਦੇ ਯਾਦ ਵਿੱਚ ਇੱਕ ਮੁਹੱਲੇ ਦਾ ਨਾਂ ਹੈ ਸ਼ਹੀਦ ਬਾਬੂ ਲਾਭ ਸਿੰਘ ਨਗਰ। ਸਿਵਲ ਹਸਪਤਾਲ ਜਲੰਧਰ ਦਾ ਵੀ ਨਾਮ ਉਹਨਾਂ ਦੇ ਨਾਂ ਤੇ ਹੀ ਹੈ ਤੇ ਰੈਣਕ ਬਾਜ਼ਾਰ ਵਿੱਚ ਇੱਕ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਟੋਰਾਂਟੋ, ਕੈਨੇਡਾ ਦੀ ਧਰਤੀ ਤੇ ਹਰ ਸਾਲ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ।